ਇੱਕ ਹੋਰ ਵੱਡੀ ਖਬਰ ਇਸ ਵੇਲੇ ਆ ਰਹੀ ਹੈ, ਦੀਪਕ ਦਾ ਰੁਖ ਕਰਾਂਗੇ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਤਵਾਰ ਤੱਕ ਪੰਜਾਬ ਦੇ ਸਾਰੇ ਸਕੂਲ ਬੰਦ ਰਹਿਣਗੇ। 30 ਤਰੀਕ ਤੱਕ ਜਿਹੜਾ ਪੰਜਾਬ ਦੇ ਸਾਰੇ ਸਕੂਲ ਬੰਦ ਰਹਿਣਗੇ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ। ਪਹਿਲਾਂ ਅਸੀਂ ਕੁਝ ਜ਼ਿਲ੍ਹਿਆਂ ਦਾ ਜ਼ਿਕਰ ਕਰ ਰਹੇ ਸੀ, ਕਿਉਂਕਿ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਵੱਲੋਂ ਆਪਣੇ ਪੱਧਰ ਤੇ ਕਾਲ ਲਈ ਗਈ ਸੀ। ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਰਹਿੰਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਆਰਡਰ ਜਾਰੀ ਕੀਤੇ ਗਏ ਨੇ ਔਰ ਉਹਨਾਂ ਵੱਲੋਂ ਲਿਖਿਆ ਗਿਆ ਹੈ ਇਸ ਦੇ ਵਿੱਚ ਕਿ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਔਰ ਭਾਰੀ ਮੀਂਹ ਪੈਣ ਕਰਕੇ ਔਰ ਮੌਸਮ ਵਿਭਾਗ ਵੱਲੋਂ ਅੱਗੇ ਵੀ ਕੁਝ ਦਿਨ ਭਾਰੀ ਮੀਂਹ ਪੈਣ ਦਾ ਅਨੁਮਾਨ ਲਾਇਆ ਜਾ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਸੂਬੇ ਦੇ ਸਾਰੇ primary, secondary, senior secondary school ਤੇ ਪ੍ਰਾਈਵੇਟ ਸਕੂਲ 27 ਅਗਸਤ ਤੋਂ ਲੈ ਕੇ 30 ਅਗਸਤ ਤੱਕ ਬੰਦ ਰਹਿਣਗੇ। ਇਹ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਪਿਛਲੇ ਦਿਨਾਂ ਤੋਂ ਭਾਰੀ ਮੀਂਹ ਪੈ ਰਿਹਾ ਹੈ, ਟਵੀਟ ਦੇ ਵਿੱਚ ਸੀਐਮ ਨੇ ਲਿਖਿਆ ਹੈ, ਤੇ ਮੌਸਮ ਵਿਭਾਗ ਵੱਲੋਂ ਅੱਗੇ ਵੀ ਕੁਝ ਦਿਨ ਭਾਰੀ ਮੀਂਹ ਪੈਣ ਦਾ ਅਨੁਮਾਨ ਲਾਇਆ ਜਾ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਸੂਬੇ ਦੇ ਸਾਰੇ ਪ੍ਰਾਇਮਰੀ, ਸੈਕੰਡਰੀ, ਸੀਨੀਅਰ ਸੈਕੰਡਰੀ, ਸਰਕਾਰੀ ਤੇ ਪ੍ਰਾਈਵੇਟ ਸਕੂਲ 27 ਅਗਸਤ ਤੋਂ ਲੈ ਕੇ 30 ਅਗਸਤ ਤੱਕ ਬੰਦ ਰਹਿਣਗੇ। ਸੋ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ, ਕਿਉਂਕਿ ਸਿਰਫ ਬੱਚਿਆਂ ਦੇ ਨਾਲ ਸੰਬੰਧਿਤ ਇਹ ਨਹੀਂ ਹੁੰਦਾ, ਜਿਹੜੇ ਅਧਿਆਪਕ ਵੀ ਨੇ, ਜਿਹੜੇ ਹੋਰ ਕਰਮਚਾਰੀ ਵੀ ਨੇ, ਉਹ ਵੀ ਅਜਿਹੇ ਪਿੰਡਾਂ ਦੇ ਨਾਲ ਸੰਬੰਧ ਰੱਖਦੇ ਨੇ, ਦੂਰ ਦੁਰਾਡੇ ਤੋਂ ਆਉਂਦੇ ਨੇ, ਜਿਨ੍ਹਾਂ ਦੇ ਆਪਣੇ ਘਰ-ਬਾਰ ਪਾਣੀ 'ਚ ਡੁੱਬੇ ਹੋਏ ਨੇ। ਤਾਂ ਹਰ ਕਿਸੇ ਦੀ ਸਮੱਸਿਆ ਹੈ। ਬਹੁਤ ਸਾਰੀਆਂ ਸਕੂਲਾਂ ਦੇ ਨਾਲ ਜੁੜੀਆਂ ਚੀਜ਼ਾਂ ਹੁੰਦੀਆਂ ਨੇ, ਇਕੱਲਾ ਬੱਚੇ ਨਹੀਂ ਹੁੰਦੇ, ਸਕੂਲ ਦੇ ਹੋਰ ਬੜਾ ਸਾਰਾ ਸਟਾਫ ਹੁੰਦਾ ਹੈ। ਕੋਈ ਦੂਰ ਦੁਰਾਡੇ ਥਾਵਾਂ ਤੇ ਜਿਹੜੇ ਤੈਨਾਤ ਨੇ, ਕੋਈ ਗੁਰਦਾਸਪੁਰ ਦੇ ਲੋਕ ਨੇ, ਪਠਾਨਕੋਟ ਦੇ ਲੋਕ ਨੇ, ਉਹਨਾਂ ਦੀਆਂ ਬਦਲੀਆਂ ਕਿਸੇ ਦੀ ਸੰਗਰੂਰ ਜਾਂ ਕਿਸੇ ਦੀ ਬਠਿੰਡਾ ਜਾਂ ਇਸ ਇਲਾਕੇ 'ਚ ਵੀ ਹੋਈਆਂ ਹੋਈਆਂ ਨੇ, ਤਾਂ ਹਰ ਇੱਕ ਨੂੰ ਪਿੱਛੇ ਘਰ-ਬਾਰ ਦੀ ਚਿੰਤਾ ਹੁੰਦੀ ਹੈ। ਸੋ ਹੁਣ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ ਜਾਣਕਾਰੀ ਦੇ ਲਈ। ਵਿਨੇਸ਼, ਪਹਿਲਾਂ ਆਪਾਂ ਜ਼ਿਲ੍ਹਾਵਾਰ ਦੇਖ ਰਹੇ ਸੀ, ਖਾਸ ਕਰਕੇ ਜਿਹੜੇ ਸਰਹੱਦੀ ਜ਼ਿਲ੍ਹੇ ਸੀ ਉੱਥੇ ਇਹ ਐਲਾਨ ਕੀਤਾ ਗਿਆ ਸੀ, ਪਰ ਹੁਣ ਇੱਕਦਮ ਸਾਰੇ ਪੰਜਾਬ ਦੇ ਵਿੱਚ ਐਲਾਨ ਕਰ ਦਿੱਤਾ।
ਵਿਜੇ, ਕੱਲ ਤੋਂ ਜੇ ਆਪਾਂ ਦੇਖੀਏ ਤਾਂ ਜਿਹੜੇ ਵੈਦਰ ਡਿਪਾਰਟਮੈਂਟ ਦਾ ਅਲਰਟ ਹੈ, ਪਲੱਸ ਜਿਹੜੇ ਕੱਲ ਤੋਂ ਆਪਾਂ ਸਰਕਮਸਟੈਂਸਿਸ ਦੇਖ ਰਹੇ ਹਾਂ, ਜਿਹੜੇ ਪੰਜਾਬ ਦੇ 6-7 ਜ਼ਿਲ੍ਹੇ ਸਰਹੱਦੀ ਜ਼ਿਲ੍ਹੇ ਆ ਜਾਂ ਉਹਨਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ, ਉਹਨਾਂ ਵਿੱਚ ਲਗਾਤਾਰ ਛੁੱਟੀਆਂ ਦਾ ਐਲਾਨ ਕੀਤਾ ਜਾ ਰਿਹਾ ਸੀ ਲੋਕਲ ਡੀਸੀਜ਼ ਵੱਲੋਂ। ਤੇ ਇਹ ਐਕਸਪੈਕਟਡ ਸੀਗਾ ਕਿ ਜਿਸ ਹਿਸਾਬ ਨਾਲ ਅੱਗੇ ਮੌਸਮ ਦਾ ਅਲਰਟ ਅਗਲੇ 3-4 ਦਿਨ ਕਈ ਜ਼ਿਲ੍ਹਿਆਂ ਵਿੱਚ ਤਾਂ ਰੈੱਡ ਅਲਰਟ ਵੀ ਹੈਗਾ ਪੰਜਾਬ ਦੇ, ਤਾਂ ਇਹ ਐਕਸਪੈਕਟਡ ਸੀਗਾ ਕਿ ਹੁਣ ਜਿਹੜਾ ਪੰਜਾਬ ਦਾ ਸਿੱਖਿਆ ਵਿਭਾਗ ਹੈ ਜਾਂ ਭਾਵੇਂ ਸਿੱਖਿਆ ਮੰਤਰੀ ਹੋਣ ਭਾਵੇਂ ਮੁੱਖ ਮੰਤਰੀ ਹੋਣ, ਉਹ ਆਪਦੇ ਵੱਲੋਂ ਜਿਹੜੀ ਹੈ ਪੂਰੇ ਪੰਜਾਬ ਦੇ ਸਕੂਲਾਂ ਵਿੱਚ ਸਪੈਸ਼ਲੀ, ਕਿਉਂਕਿ ਜਿਹੜੇ ਸਕੂਲੀ ਬੱਚੇ ਆ, ਪ੍ਰਾਇਮਰੀ ਵਾਲੇ ਹੁੰਦੇ ਆ, ਸੈਕੰਡਰੀ ਵਾਲੇ ਹੁੰਦੇ ਆ, ਉਹ ਕਾਫੀ ਛੋਟੇ ਹੁੰਦੇ ਆ, ਤੇ ਇਹਨਾਂ ਦਿਨਾਂ ਵਿੱਚ ਆਪਾਂ ਦੇਖਦੇ ਹਾਂ ਕਿ ਵਾਟਰ ਲੌਗਿੰਗ ਹੋ ਜਾਂਦੀ ਹੈ, ਵਹੀਕਲ ਜਾਮ ਹੋ ਜਾਂਦੇ ਹੈ, ਤਾਂ ਉਸ ਦੇ ਮੱਦੇਨਜ਼ਰ ਇਹ ਐਕਸਪੈਕਟਡ ਸੀਗੇ ਕਿ ਛੁੱਟੀ ਜਿਹੜੀ ਹੈ ਪੂਰੇ ਪੰਜਾਬ ਵਿੱਚ ਕੀਤੀ ਜਾ ਸਕਦੀ ਹੈ। ਤੇ ਹੁਣ ਤੋਂ ਕੁਝ ਮਿੰਟ ਪਹਿਲਾਂ ਹੀ ਮੁੱਖ ਮੰਤਰੀ ਪੰਜਾਬ ਨੇ ਇੱਕ ਟਵੀਟ ਕੀਤਾ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਪਿਛਲੇ ਕੁਝ ਦਿਨਾਂ ਤੋਂ ਭਾਰੀ ਮੀਂਹ ਪੈ ਰਿਹਾ ਤੇ ਮੌਸਮ ਵਿਭਾਗ ਵੱਲੋਂ ਅੱਗੇ ਵੀ ਕੁਝ ਦਿਨਾਂ ਵਿੱਚ ਭਾਰੀ ਮੀਂਹ ਪੈਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਸੂਬੇ ਦੇ ਸਾਰੇ ਪ੍ਰਾਇਮਰੀ, ਸੈਕੰਡਰੀ, ਸੀਨੀਅਰ ਸੈਕੰਡਰੀ, ਸਰਕਾਰੀ ਤੇ ਪ੍ਰਾਈਵੇਟ ਸਕੂਲ 27 ਅਗਸਤ ਤੋਂ 30 ਅਗਸਤ ਤੱਕ ਬੰਦ ਰਹਿਣਗੇ। ਯਾਨੀ 27 ਅਗਸਤ ਜਿਹੜੀ ਕੱਲ੍ਹ ਆਉਣ ਵਾਲਾ ਦਿਨ ਹੈ, ਕੱਲ੍ਹ ਤੋਂ ਲੈ ਕੇ, ਬੁੱਧਵਾਰ ਤੋਂ ਲੈ ਕੇ ਤੇ 30 ਅਗਸਤ ਐਤਵਾਰ ਤੱਕ, ਯਾਨੀ ਕਿ ਇਹ ਹਫਤਾ ਪੂਰਾ ਜਿਹੜੇ ਪੰਜਾਬ ਦੇ ਸਕੂਲ ਬੰਦ ਰਹਿਣਗੇ। ਤੇ ਇਹ ਹਫਤੇ ਪੂਰੇ ਦੇ ਵਿੱਚ ਹੀ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਜਿਹੜਾ ਹੈਗਾ ਕਿ ਉਹ ਬਾਰਿਸ਼ ਦਾ ਅਲਰਟ ਹੈਗਾ ਤੇ ਕਈ ਜ਼ਿਲ੍ਹਿਆਂ ਵਿੱਚ ਤਾਂ ਰੈੱਡ ਅਲਰਟ ਵੀ ਹੈ। ਇਸ ਕਰਕੇ 30 ਅਗਸਤ ਨੂੰ ਸ਼ਨੀਵਾਰ ਹੈ, ਸ਼ਨੀਵਾਰ ਤੱਕ ਪੰਜਾਬ ਦੇ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕਰਤਾ ਤੇ 31 ਅਗਸਤ ਨੂੰ ਬਾਈ ਡਿਫਾਲਟ ਐਤਵਾਰ ਹੁੰਦਾ ਤਾਂ ਛੁੱਟੀ ਹੁੰਦੀ ਹੁੰਦੀ ਹੈ। ਯਾਨੀ ਕਿ ਹੁਣ ਪੰਜਾਬ ਦੇ ਸਾਰੇ ਸਕੂਲ ਹੈ ਜਿਹੜੇ ਉਹ ਸੋਮਵਾਰ ਤੋਂ ਖੁੱਲਣਗੇ।
ਉਹ ਸੋਮਵਾਰ ਨੂੰ ਖੁੱਲਣਗੇ, ਉਹ ਵੀ ਜੇ ਸਥਿਤੀ ਨਾਰਮਲ ਰਹੀ ਤਾਂ।
ਤਾਂ ਬਿਲਕੁਲ ਬਿਲਕੁਲ, ਹਾਲਾਂਕਿ ਵਿਜੇ ਉਹ ਫਰਦਰ ਦਾ ਜ਼ਿਕਰ ਨਹੀਂ ਕੀਤਾ, ਪਰ ਇਹ ਐਕਸਪੈਕਟਡ ਹੀ ਹੈ ਕਿ ਜੇ ਸਥਿਤੀ ਨਾਰਮਲ ਹੋਈ, ਵੈਦਰ ਨਾਰਮਲ ਹੋਇਆ, ਵਾਟਰ ਲੋਗਿੰਗ ਨਾ ਹੋਈ, ਉਸ ਤੋਂ ਬਾਅਦ ਹੀ ਅਗਲੇ ਹਫਤੇ ਤੋਂ ਇਹ ਸਕੂਲ ਖੁੱਲਣਗੇ, ਨਹੀਂ ਤਾਂ ਅੱਗੇ ਛੁੱਟੀਆਂ ਐਕਸਟੈਂਡ ਕੀਤੀਆਂ ਜਾ ਸਕਦੀਆਂ। ਜੀ ਵਿਜੇ।
ਠੀਕ ਹੈ, ਧੰਨਵਾਦ ਵਿਨੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਪੰਜਾਬ ਦੇ ਸਾਰੇ ਸਕੂਲਾਂ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਪਹਿਲਾਂ ਡਿਪਟੀ ਕਮਿਸ਼ਨਰ ਆਪਣੇ ਆਪਣੇ ਪੱਧਰ ਤੇ ਇਹ ਆਰਡਰ ਜਾਰੀ ਕਰ ਰਹੇ ਸੀ। ਅੰਮ੍ਰਿਤਸਰ ਦੇ ਵਿੱਚ ਕੀਤੇ ਗਏ, ਗੁਰਦਾਸਪੁਰ 'ਚ ਕੀਤੇ ਗਏ, ਪਠਾਨਕੋਟ 'ਚ ਕੀਤੇ ਗਏ, ਫਾਜ਼ਿਲਕਾ ਦੇ ਵਿੱਚ ਕੀਤੇ ਗਏ, ਜਿਹੜੇ ਜਿਹੜੇ ਸਰਹੱਦੀ ਜ਼ਿਲ੍ਹੇ ਜ਼ਿਆਦਾ ਹੜ੍ਹਾਂ ਦੀ ਮਾਰ ਹੇਠ ਆਏ। ਪਰ ਹੁਣ ਕਿਉਂਕਿ ਇਹ ਵਾਧਾ ਵਾਧਾ ਇਸ ਵੇਲੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਹੋ ਗਿਆ। 17 ਜ਼ਿਲ੍ਹੇ ਅਸੀਂ ਹੁਣੇ ਦੱਸਿਆ ਕਿ 5 ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ ਔਰ 12 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ ਔਰ ਬਾਕੀ ਵੀ ਜਿੱਥੇ ਯੈਲੋ ਅਲਰਟ ਹੈ। 23 ਦੇ 23 ਜ਼ਿਲ੍ਹੇ, ਪੂਰਾ ਪੰਜਾਬ ਕੱਲ ਜਿਹੜਾ ਹੈ, ਕੱਲ ਦਾ ਦਿਨ ਉਹ ਬਾਰਿਸ਼ ਦੀ ਮਾਰ ਹੇਠ ਹੈ, ਅੱਗੇ ਵੀ ਐਕਸਟੈਂਡ ਹੋ ਸਕਦੀ ਹੈ। ਸੋ ਐਸੇ ਵਿੱਚ ਇਹ ਇਹਤਿਆਤਨ ਫੈਸਲਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਲਿਆ ਗਿਆ ਔਰ ਖੁਦ ਟਵੀਟ ਕਰਕੇ ਉਹਨਾਂ ਨੇ ਇਸ ਫੈਸਲੇ ਦੀ ਜਾਣਕਾਰੀ ਦਿੱਤੀ ਹੈ ਕਿ 27 ਤਰੀਕ ਤੋਂ, ਯਾਨੀ ਕੱਲ ਤੋਂ ਲੈ ਕੇ 30 ਤਰੀਕ ਯਾਨੀ ਸ਼ਨੀਵਾਰ ਤੱਕ, ਉਸ ਤੋਂ ਬਾਅਦ ਐਤਵਾਰ ਹੈ, 31 ਤਰੀਕ ਤੱਕ ਪੰਜਾਬ ਦੇ ਸਾਰੇ ਸਕੂਲ ਬੰਦ ਰਹਿਣਗੇ। ਸੋਮਵਾਰ ਨੂੰ ਸਕੂਲ ਮੁੜ ਖੁੱਲਣਗੇ। ਉਹ ਵੀ ਸਥਿਤੀਆਂ ਦੇ ਮੁਤਾਬਕ ਫੈਸਲਾ ਲਿਆ ਜਾਏਗਾ, ਖਾਸ ਕਰਕੇ ਸਰਹੱਦੀ ਇਲਾਕਿਆਂ 'ਚ। ਬਾਕੀ ਜਗ੍ਹਾ ਤੇ ਤਾਂ ਜੇ ਬਾਰਿਸ਼ ਨਹੀਂ ਹੁੰਦੀ ਤਾਂ ਸਕੂਲ ਖੋਲ੍ਹ ਦਿੱਤੇ ਜਾਣਗੇ, ਪਰ ਜੇ ਸਰਹੱਦੀ ਇਲਾਕਿਆਂ ਦੇ ਵਿੱਚ ਪਾਣੀ ਦਾ ਕਹਿਰ ਇਸੇ ਤਰੀਕੇ ਨਾਲ ਜਾਰੀ ਰਿਹਾ ਤਾਂ ਉੱਥੇ ਸਕੂਲਾਂ ਦੇ ਵਿੱਚ ਛੁੱਟੀ ਐਕਸਟੈਂਡ ਵੀ ਕੀਤੀ ਜਾ ਸਕਦੀ ਹੈ। ਇਹ ਮੌਕੇ ਤੇ ਫੈਸਲਾ ਡਿਪਟੀ ਕਮਿਸ਼ਨਰ ਨੇ ਲੈਣਾ ਹੁੰਦਾ, ਪਰ ਫਿਲਹਾਲ ਇੱਕ ਆਰਡਰ ਪੰਜਾਬ ਦੇ ਸਕੂਲਾਂ ਨੂੰ ਲੈ ਕੇ ਜਿਹੜਾ ਜਾਰੀ ਕੀਤਾ ਗਿਆ, ਉਹ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਜਾਣਕਾਰੀ ਖੁਦ ਸਾਂਝੀ ਕੀਤੀ ਹੈ ਕਿ ਸ਼ਨੀਵਾਰ ਤੱਕ ਪੰਜਾਬ ਦੇ ਸਾਰੇ ਸਕੂਲ ਬੰਦ ਰਹਿਣਗੇ।
ਤਾਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ। ਜਿਸ ਤਰੀਕੇ ਦੀਆਂ ਤਸਵੀਰਾਂ ਸਾਡੇ ਕੋਲ ਆ ਰਹੀਆਂ ਨੇ, ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ, ਫਸੇ ਹੋਏ ਨੇ। ਜਿਹੜੇ ਲੋਕ ਸੁੱਕੇ ਇਲਾਕਿਆਂ 'ਚ ਜਾਂ ਫਿਲਹਾਲ ਸਾਫ਼ ਇਲਾਕਿਆਂ 'ਚ ਬੈਠੇ ਨੇ, ਉਹਨਾਂ ਦੇ ਵੀ ਭਾਵੇਂ ਹੜ੍ਹ ਵਰਗੀ ਸਥਿਤੀ ਨਹੀਂ ਹੈ, ਪਰ ਸ਼ਹਿਰਾਂ ਦੇ ਵਿੱਚ ਜਿਸ ਤਰੀਕੇ ਨਾਲ ਮੀਂਹ ਪੈ ਰਿਹਾ ਹੈ, ਗਲੀਆਂ ਦੇ ਵਿੱਚ ਸੀਵਰੇਜ ਬਲੌਕੇਜ ਹੋ ਰਹੀ ਹੈ, ਪਾਣੀ ਨਹੀਂ ਨਿਕਲ ਰਿਹਾ, ਗੋਡੇ ਗੋਡੇ ਪਾਣੀ ਸ਼ਹਿਰਾਂ ਦੇ ਵਿੱਚ ਵੀ ਹੈ। ਜਿਹੜੇ ਪਿੰਡਾਂ ਦੇ ਵਿੱਚ ਦਰਿਆ ਨਾਲ ਨਹੀਂ ਲੱਗਦਾ ਜਾਂ ਕਿਸੇ ਕੰਢੇ ਤੇ ਨਹੀਂ ਲੱਗਦੇ, ਪਾਣੀ ਬਾਰਿਸ਼ ਦੀ ਵਜ੍ਹਾ ਨਾਲ ਉੱਥੇ ਵੀ ਖੜਾ ਹੈ। ਬਹੁਤ ਸਾਰੇ ਸਕੂਲ ਨੇ, ਉੱਥੇ ਵੀ ਪਾਣੀ ਖੜਾ ਹੈ। ਇਸ ਕਰਕੇ ਇਹਤਿਆਤਨ ਇਹ ਫੈਸਲਾ ਲਿਆ ਗਿਆ ਕਿ ਫਿਲਹਾਲ ਬੱਚਿਆਂ ਨੂੰ ਕੁਝ ਦਿਨ ਜਿਹੜੀ ਹੈ ਉਹ ਸਕੂਲ ਤੋਂ ਛੁੱਟੀ ਕਰਾਈ ਜਾਵੇ, ਕਿਉਂਕਿ ਉਸ ਦੇ ਵਿੱਚ ਅਧਿਆਪਕ ਵੀ ਨੇ, ਹੋਰ ਨਾਨ ਟੀਚਿੰਗ ਸਟਾਫ ਵੀ ਹੁੰਦਾ ਹੈ ਔਰ ਹਰ ਕਿਸੇ ਨੇ ਆਪੋ ਆਪਣੇ ਪਿੰਡ ਦੇ ਵਿੱਚ ਆਪਣੇ ਘਰ-ਬਾਰ ਦੇਖਣੇ ਹੁੰਦੇ ਆ। ਕਈ ਉਸ ਇਲਾਕਿਆਂ ਨਾਲ ਸੰਬੰਧਿਤ ਨੇ ਜਿਹੜੇ ਜਿਹੜੇ ਇਲਾਕੇ ਪੂਰੀ ਤਰ੍ਹਾਂ ਹੜ੍ਹਾਂ 'ਚ ਘਿਰੇ ਹੋਏ ਨੇ। ਤਾਂ ਇਹਤਿਆਤਨ ਇੱਕ ਵਾਰ ਸਾਰੇ ਪੰਜਾਬ ਦੇ ਵਿੱਚ ਸ਼ਨੀਵਾਰ ਤੱਕ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਤੇ ਹਿਮਾਚਲ ਦੇ ਵਿੱਚ ਲਗਾਤਾਰ 3 ਦਿਨਾਂ ਤੋਂ ਹੋ ਰਹੀ ਬਾਰਿਸ਼ ਤਬਾਹੀ ਤੇ ਆਮਦਾ। ਭਾਰੀ ਬਾਰਿਸ਼ ਦੇ ਬਾਅਦ ਓਲਡ ਮਨਾਲੀ 'ਚ ਨਾਲੇ ਦੇ ਤੇਜ਼ ਵਹਾਅ 'ਚ 3 ਘਰ ਵਹਿ ਗਏ। ਮਨਾਲੀ ਦੇ ਬਾਹੰਗ 'ਚ ਬੀਤੀ ਰਾਤ ਇੱਕ ਰੈਸਟੋਰੈਂਟ ਤੇ 4 ਦੁਕਾਨਾਂ ਬਿਆਸ ਦਰਿਆ 'ਚ ਵਹਿ ਗਈਆਂ। ਨਦੀ ਦਾ ਪਾਣੀ ਆਲੂ ਗਰਾਊਂਡ ਤੇ ਬਾਹੰਗ 'ਚ ਹਾਈਵੇ ਤੱਕ ਪਹੁੰਚ ਗਿਆ। ਪ੍ਰਸ਼ਾਸਨ ਨੇ ਆਲੂ ਗਰਾਊਂਡ ਤੇ ਬਾਹੰਗ ਖੇਤਰ ਨੂੰ ਰਾਤ ਨੂੰ ਹੀ ਖਾਲੀ ਕਰਵਾਇਆ।
ब्यास नदी के जिस तरह जो उफान पर यहाँ पर आने से जो है मनाली चंडीगढ़ नेशनल हाईवे जगह जगह पर जो है बाधित हो चुका है। हालांकि प्रशासन द्वारा यहाँ पर जो एडवाइजरी जारी की गई और सभी लोगों से नदी नालों से दूर रहने की यहाँ पर जो है अपील की गई। फिलहाल इसमें मैं खड़ा हूँ पत्तीकुल में और यहाँ की तस्वीर में दिखा जो आप देखते हैं किस तरह यहाँ पर जो ब्यास नदी ने अपना रौद्र रूप यहाँ पर जो धारण किया। यहाँ पर जो एक जो है ट्राउट फिश फार्म हुआ करता था, जो यहाँ पर जो पूरी तरह इसमें जो है ब्यास नदी की भेंट यहाँ पर जो चढ़ चुका। और इसके साथ ही अगर मैं बात करूं मनाली के बहंग में, तो वहां पर जो काफी ज्यादा नुकसान हुआ। एक रेस्टोरेंट और कुछ दुकानें वहां पर जो है क्षतिग्रस्त हुए। उसके साथ ही मनाली केलोंग मार्ग का कुछ हिस्सा भी वहां पर जो क्षतिग्रस्त हो चुका।
ਮਨਾਲੀ 'ਚ ਬਿਆਸ ਨਦੀ ਅਤੇ ਦੂਸਰੇ ਨਾਲੇ ਉਫਾਨ ਤੇ ਨੇ। ਬਿਆਸ ਦੇ ਤੇਜ਼ ਵਹਾਅ ਨਾਲ ਗ੍ਰੀਨ ਟੈਕਸ ਬੈਰੀਅਰ ਦੇ ਕੋਲ ਸੜਕ